ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਗੁਰਦਿਆਲ ਸਿੰਘ, ਮੈਂ ਨੋਹੋ ਕਲੋਨੀ ਰੋਪੜ ਥਰਮਲ ਪਲਾਂਟ ਦਾ ਰਹਿਣ ਵਾਲਾ ਹਾਂ। ਮੇਰੀ ਘਰਵਾਲੀ ਰਜਿੰਦਰ ਕੌਰ, ਉਮਰ ਲਗਭਗ 29 ਸਾਲ, ਮੇਰਾ ਪੁੱਤਰ ਭਵਜੋਤ ਜੋ ਕਿ 8 ਸਾਲਾਂ ਦਾ ਹੈ। ਕਿਰਪਾ ਕਰਕੇ ਉਹ 3 ਅਪ੍ਰੈਲ ਤੋਂ ਗੁੰਮਸ਼ੁਦਾ ਹਨ। ਰੋਪੜ ਕੁਰਾਲੀ ਲਈ ਇੰਟਰਵਿਊ ਦੇਣ ਲਈ ਗਏ ਸੀ, ਪਰੰਤੂ ਉਹ ਹਜੇ ਤੱਕ ਘਰ ਵਾਪਸ ਨਹੀਂ ਆਏ। ਉਹਨਾਂ ਨੂੰ ਅਸੀਂ ਬਹੁਤ ਲੱਭ ਰਹੇ ਹਾਂ। ਕਿਰਪਾ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਡੀ ਹੈਲਪ ਕਰੋ, ਉਹਨੂੰ ਲੱਭਣ ਦੀ ਕੋਸ਼ਿਸ਼ ਕਰੋ। ਜੇ ਮੇਰਾ ਬੱਚਾ ਅਤੇ ਮੇਰੀ ਘਰਵਾਲੀ ਰਜਿੰਦਰ ਕੌਰ ਮੇਰੀ ਇਹ ਆਵਾਜ਼ ਸੁਣ ਰਹੀ ਹੈ, ਅਗਰ ਉਸਕੋ ਕੋਈ ਸਾਧਨ ਜਾਂ ਕੁਛ ਨਹੀਂ ਹੈ, ਮੇਰੇ ਇਸ ਨੰਬਰ 'ਤੇ 9780499180 ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦੀ ਹੈ। ਕਿਰਪਾ ਕਰਕੇ ਜਿੱਥੇ ਵੀ ਉਹ ਮੇਰੀ ਆਵਾਜ਼ ਸੁਣਦੀ ਹੋਵੇ, ਉਹ ਵਾਪਸ ਆ ਜਾਏ ਆਪਣੇ ਘਰੇ, ਉਹ ਵਾਪਸ ਆ ਜਾਵੇ ਆਪਣੇ ਘਰੇ। ਮੇਰੀ ਲੱਭਣ ਵਿੱਚ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ, ਲੱਭਣ 'ਚ ਮੇਰੀ ਮਦਦ ਕਰੋ, ਮਦਦ ਕਰੋ। ਮੇਰਾ ਬੱਚਾ, ਮੇਰੀ ਘਰ ਵਾਲੀ ਝੋਲੀ ਪਾ ਦਿਓ।
ਆਪ ਸਭ ਨੂੰ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ।